ਹਾਂਜੀ ਆਮਨ ਸਾਹਿਬ, ਅਹ ਅੱਜ ਜਿਹੜਾ ਤਲਵਣ ਦੇ ਵਿੱਚ ਸਕੂਲ ਦਾ ਬਾਰੇ ਓਪਨਿੰਗ ਹੋਈ ਆ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ ਜੀ।
ਹਾਂਜੀ, ਇਹ ਸਕੂਲ ਜੀ ਜਿੱਦਾਂ ਆਪਣੇ ਨਗਰ ਨੂੰ ਤਲਵਣ ਨੂੰ ਬਹੁਤ ਲੋੜ ਸੀਗੀ। ਪਹਿਲਾਂ ਜਿਹੜਾ ਇੱਥੇ ਆਪਣੇ ਸਕੂਲ ਚੱਲਦਾ ਸੀ, ਉਹ ਸਕੂਲ ਕਿਸੇ ਵਜ੍ਹਾ ਦੇ ਨਾਲ ਕਰਕੇ ਉਹ ਮਾਸਟਰ ਜਿਹੜਾ ਕਿਤੇ ਬਾਹਰ ਚਲੇ ਗਿਆ ਜਾਂ ਕਿੱਦਾਂ ਹੋਈ ਆ, ਉਹ ਸਕੂਲ ਬੰਦ ਹੋ ਗਿਆ। ਇਸ ਕਰਕੇ ਨਗਰ ਵੱਡਾ, ਆਪਣੇ ਇੱਥੇ ਲੋੜ ਸੀਗੀ ਬਹੁਤ। ਤੇ ਪਰਸੋਂ ਹੀ ਹਾਲੇ ਚੌਥ ਆਪਣੇ ਤੋਂ ਆਏ ਮੈਡਮ ਜੀ, ਉਹਨਾਂ ਨੇ ਇਹਨਾਂ ਨੇ ਸੰਪਰਕ ਕੀਤਾ ਵੀ ਕਹਿੰਦੇ ਤਲਵਣ ਦੇ ਵਿੱਚ ਸਕੂਲ ਅਸੀਂ ਖੋਲ੍ਹਣਾ ਚਾਹੁੰਦੇ ਹਾਂ। ਤੇ ਉਹ ਬੱਚਿਆਂ ਦੀ ਡਿਮਾਂਡ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ, ਜਿੱਦਾਂ ਵੀ ਤੁਸੀਂ ਕਹੋਗੇ ਅਸੀਂ ਉਸ ਤਰ੍ਹਾਂ ਹੀ ਤਿਆਰ ਹਾਂ। ਆਪਾਂ ਕੋਈ ਬਾਹਲੀ ਇਹਨਾਂ ਤੋਂ ਫੀਸ ਨਹੀਂ ਲੈਣੀ, ਆਪਣਾ ਚਾਰਜ ਨਹੀਂ ਲੈਣਾ। ਜਿੱਦਾਂ ਕੋਈ ਜਿੱਦਾਂ ਵੀ ਅਸੀਂ ਕਿਹਾ ਵੀ ਤੁਸੀਂ ਅੱਗੇ ਚੱਲਦਾ ਸੀ ਸਕੂਲ, ਉਸੇ ਤਰ੍ਹਾਂ ਸਕੂਲ ਚਲਾਓ। ਤੇ ਅਸੀਂ ਆਪਣੇ ਪਿੰਡ ਤਲਵਣ ਦੇ ਨਗਰ ਦੇ ਸਾਰੇ ਬੱਚਿਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੱਦਾਂ ਜਿੱਦਾਂ ਵੀ ਆਪਣੇ ਬੱਚੇ ਇੱਥੇ ਪੜ੍ਹਦੇ ਸੀ, ਜੇ ਬਾਈ ਦੀ ਵੇ ਉਹਨਾਂ ਨੇ ਕਿਤੇ ਐਡਮਿਸ਼ਨ ਦੇ ਵੀ ਦਿੱਤੀ ਆ, ਉਹਨਾਂ ਤੋਂ ਐਡਮਿਸ਼ਨ ਦੁਬਾਰਾ ਨਹੀਂ ਲਈ ਜਾਊਗੀ। ਉਹ ਆ ਜਾਣ, ਉਹਨਾਂ ਤੋਂ ਫ੍ਰੀ ਐਡਮਿਸ਼ਨ ਉਹ ਬੱਚਾ ਦਾਖਲ ਕਰਾ ਸਕਦਾ। ਤੇ ਬਾਕੀ ਬਹੁਤ ਘੱਟ ਰੇਟ ਤੇ ਆਪਾਂ ਇਹ ਨਿਆਣਿਆਂ ਨੂੰ ਪੜ੍ਹਾਵਾਂਗੇ। ਬਹੁਤ ਉੱਚ ਕੋਟੀ ਦਾ ਜਾਣੀ ਸਕੂਲ ਆ ਇਹ, ਬਿ- ਬਿਲਗੇ ਚੱਲ ਰਿਹਾ ਤੇ ਉਹਦੀ ਬ੍ਰਾਂਚ ਹੀ ਇਹਨਾਂ ਨੇ ਇੱਥੇ ਤਲਵਣ ਖੋਲ੍ਹੀ ਆ। ਤੇ ਬਾਕੀ ਅੱਗੇ ਜੋ ਕੁਛ ਹੈਗਾ ਉਹ ਮੈਡਮ ਜੀ ਦੱਸਣਗੇ।
ਹਾਂਜੀ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ
ਆਪ ਜੀ ਦੇ ਸਹਿਯੋਗ ਦੇ ਨਾਲ ਮੈਂ ਬਿਲਗੇ ਤੋਂ ਇੱਥੇ ਸਕਾਈਵੇ ਪਬਲਿਕ ਸਕੂਲ ਦੀ ਓਪਨਿੰਗ ਕੀਤੀ ਹੈ। ਪੰਚਾਇਤ ਮੈਂਬਰਾਂ ਦੇ ਸਹਿਯੋਗ ਦੇ ਨਾਲ ਮੈਂ ਅੱਜ ਜ਼ੀਰੋ ਤੋਂ ਸਟਾਰਟ ਹੋਈ ਹਾਂ। ਆਪ ਸਭ ਜੀ ਦਾ ਆਸ਼ੀਰਵਾਦ ਤੇ ਬੈਸਟ ਵਿਸ਼ਿਜ਼ ਚਾਹੀਦੀਆਂ, ਜਿਸ ਨਾਲ ਮੈਂ ਇਸ ਸਕੂਲ ਨੂੰ ਅੱਗੇ ਹੋਰ ਵਧਾ ਸਕਾਂ।
ਮੈਮ, ਕੀ ਕੀ ਤਲਵਣ ਦੇ ਸਕੂਲ ਦੇ ਵਿੱਚ ਕੀ ਕੀ ਫੈਸਿਲਿਟੀਆਂ ਦੇ ਰਹੇ ਹੋ ਤੁਸੀਂ?
ਸਰ, ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਪ੍ਰੀ ਨਰਸਰੀ ਤੋਂ ਲੈ ਕੇ ਟੈਂਥ ਤੱਕ ਪੂਰੀ ਫੈਸਿਲਿਟੀ ਦਈਏ ਬੱਚਿਆਂ ਨੂੰ ਪੜ੍ਹਾਈ ਦੀ, ਹੋਰ ਐਕਸਟਰਾ ਐਕਟੀਵਿਟੀਜ਼ ਦਈਏ, ਗੇਮਸ ਬਾਰੇ, ਡਾਂਸ ਬਾਰੇ, ਹੋਰ ਐਕਸਟਰਾ ਕੰਪੀਟੀਸ਼ਨ ਵਗੈਰਾ, ਜੋ ਜੋ ਵੀ ਸਮੇਂ ਦੇ ਨਾਲ ਨਾਲ ਹੋਊਗਾ ਅਸੀਂ ਕਰਾਂਗੇ।
ਹੂੰ ਆ ਮੈਮ, ਪ੍ਰਾਈਵੇਟ ਸਕੂਲ ਖੁੱਲ੍ਹਦੇ ਤਾਂ ਬਹੁਤ ਆ, ਪਰ ਦਿੱਕਤ ਪਰੇਸ਼ਾਨੀ ਕਿਤੇ ਨਾ ਕਿਤੇ ਉੱਥੇ ਆ ਜਾਂਦੀ ਆ ਜਦੋਂ ਪੇਰੈਂਟਸ ਇਹ ਕਿਤਾਬਾਂ ਨੂੰ ਲੈ ਕੇ ਜਾਂ ਵਰਦੀਆਂ ਨੂੰ ਲੈ ਕੇ ਉਹਨਾਂ ਨੂੰ ਮਤਲਬ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ, ਕਿ ਇੱਥੇ ਇਹ ਇਦਾਂ ਦਾ ਕੰਮ ਤਾਂ ਨਹੀਂ ਹੋਊਗਾ?
ਨਹੀਂ ਸਰ, ਅਸੀਂ ਪੇਰੈਂਟਸ ਦੇ ਅਕੋਰਡਿੰਗ ਹੀ ਚੱਲਾਂਗੇ।
ਜੀ। ਤੇ ਕਿਤਾਬਾਂ ਜਿਹੜੀਆਂ ਹੈਗੀਆਂ ਨੇ ਉਹ ਅ, ਕਿਸ ਕਿ- ਕਿਵੇਂ ਕਿੱਥੋਂ ਲੈਣੀਆਂ ਪੈਣੀਆਂ ਇਹਨਾਂ ਨੂੰ ਤੇ ਕਿਵੇਂ ਤੁਸੀਂ ਕਰਦੇ ਹੋ ਜਾਂ ਕਿਤੇ ਵੀ?
ਹਾਂਜੀ। ਐਨ ਸੀ ਆਰ ਟੀ ਦੀਆਂ ਹੀ ਬੁੱਕਸ ਅਸੀਂ ਅਵੇਲੇਬਲ ਕਰਵਾਵਾਂਗੇ, ਜੋ ਬਣਦਾ ਹੋਊਗਾ ਉਹੀ ਲਵਾਂਗੇ ਅਸੀਂ।
ਜੀ। ਹੋ ਗਿਆ, ਕਿਤੇ ਇਹ ਤਾਂ ਨਹੀਂ ਹੈਗਾ ਵੀ ਹਰੇਕ ਕਲਾਸ ਦੇ ਵਿੱਚ ਬਾਅਦ ਦੁਬਾਰਾ ਤੋਂ ਦੁਬਾਰਾ ਕਿਤਾਬਾਂ ਦੇ ਸਿਲੇਬਸ ਚੇਂਜ ਹੋ ਜਾਣ?
ਨਹੀਂ ਨਹੀਂ ਸਰ।
ਤੇ ਤਾਂ ਜੋ ਜਿਹੜੇ ਪਿੰਡ ਦੇ ਲੋਕ ਜਿਹੜੇ ਹੈਗੇ ਆ, ਕਈ ਕਈ ਲੋਕ ਇਦਾਂ ਦੇ ਨੇ ਜਿਹੜੇ ਬਹੁਤ ਗਰੀਬ ਨੇ ਘਰਾਂ ਦੇ ਵਿੱਚੋਂ ਤੇ ਉਹ ਫੀਸਾਂ ਦੇਣ ਨੂੰ ਵੀ ਅ, ਅਸਮਰਥ ਹੁੰਦੇ ਆ, ਹਨਾ, ਤੇ ਉਹਨਾਂ ਦੇ ਵਾਸਤੇ ਫਿਰ ਔਖਾ ਹੋ ਜਾਂਦਾ ਹੈ।
ਹਾਂਜੀ ਸਰ। ਹਾਂਜੀ ਹਾਂਜੀ, ਜੋ ਵੀ ਗਰੀਬ ਗਰੀਬ ਬੱਚਾ ਹੋਏਗਾ, ਉਹਦੀ ਪੂਰੀ ਮਦਦ ਕੀਤੀ ਜਾਏਗੀ।
ਜੀ।
ਹਾਂਜੀ।
ਕਿੰਨੇ ਕੁ ਬੱਚੇ ਘੱਟੋ ਘੱਟ ਜੇ, ਅ, ਹੈਗੇ ਗਰੀਬ, ਉਹਨੂੰ ਕਿਸ ਤਰੀਕੇ ਨਾਲ ਤੁਸੀਂ ਮਾਣ ਕਰ ਮਾਣ ਕਰਦੇ ਹੋ ਵੀ ਉਹਨੂੰ ਕਿਵੇਂ ਕਰਾਂਗੇ?
ਹਾਂਜੀ ਸਰ, ਕੋਸ਼ਿਸ਼ ਕੋਸ਼ਿਸ਼ ਹੋਏਗੀ ਉਹਨਾਂ ਨੂੰ ਅਸੀਂ ਕਿਤਾਬਾਂ ਵੀ ਆਪਣੇ ਵੱਲੋਂ ਦਈਏ, ਵਰਦੀਆਂ ਵੀ ਦਿੱਤੀਆਂ ਜਾਣ ਤੇ ਫੀਸਾਂ ਵੀ ਉਹਨਾਂ ਨੂੰ ਫ੍ਰੀ ਕੀਤੀਆਂ ਜਾਣਗੀਆਂ।
ਓਕੇ, ਐਕਚੁਅਲੀ ਗੱਲਾਂ ਕਹਿਣੀਆਂ ਹੁੰਦੀਆਂ, ਬਾਅਦ ਵਿੱਚ ਕਰਨ ਦੇ ਵਿੱਚ ਸਮਾਂ ਬਹੁਤ ਹੁੰਦਾ।
ਨਹੀਂ ਸਰ, ਅਸੀਂ ਪੂਰੇ ਉਤਰਾਂਗੇ।
ਓਕੇ, ਚਲੋ ਹੋਪ ਸੋ ਵੀ ਤੁਸੀਂ ਜੋ ਅੱਜ ਸਾਨੂੰ ਤੁਸੀਂ ਕਿਹਾ ਆ, ਸ਼ਾਇਦ ਉਹ ਉਮੀਦ ਕਰਦੇ ਆ ਵੀ ਇਹੀ ਚੀਜ਼ਾਂ ਹੋਣ ਤੇ ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਮਤਲਬ ਪ੍ਰਾਈਵੇਟ ਸਕੂਲਾਂ ਦਾ ਸ਼ਿਕਾਰ ਬਣਦੇ ਆ ਤੇ ਉਹ ਚੀਜ਼ਾਂ ਤੋਂ ਸ਼ਾਇਦ ਇਸ ਸਕੂਲ ਦੇ ਵਿੱਚ ਬਚਾਅ ਹੋਵੇ ਵੀ ਜਿੰਨੀ ਕੁ ਦੇਰ ਤੱਕ ਬੱਚਾ ਇੱਥੇ ਪੜ੍ਹਦਾ ਉਨੀ ਦੇਰ ਵਾਸਤੇ ਇਹਨਾਂ ਨੂੰ ਹੋਵੇ। Thank you so much ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thanks sir.